ਅੱਜ ਪਿਆਰਾ ਕਲੋਨੀ ਬਰਨਾਲਾ ਵਿਖੇ ਬਾਬਾ ਡੈਨੀ ਜੀ ਵੱਲੋਂ ਪੀਰਾਂ ਦਾ ਵਿਸ਼ਾਲ ਭੰਡਾਰ ਅਤੇ ਸ਼ੁਭ ਦੀਵਾਨ ਸਜਾਇਆ ਗਿਆ, ਜਿਸ ਵਿੱਚ ਸੰਗਤਾਂ ਦਾ ਠਾਠਾਂ ਮਾਰਦਾ ਭਾਰੀ ਇਕੱਠ ਬਾਬਾ ਜੀ ਦੇ ਦਰਸ਼ਨ ਕਰਨ ਲਈ ਪਹੁੰਚਿਆ। ਭੰਡਾਰੇ ਵਿੱਚ ਹਾਜ਼ਰ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਵੱਲੋਂ ਕੇਕ ਕੱਟਿਆ ਗਿਆ। ਉੱਥੇ ਹੀ ਮਸ਼ਹੂਰ ਕਵਾਲ ਜਤਿੰਦਰ ਜਿੰਮੀ ਨੇ ਆਪਣੀ ਮਿੱਠੀ ਆਵਾਜ਼ ਨਾਲ ਸਰੋਤੇ ਕੀਲ ਦਿੱਤੇ। ਇਸ ਦੇ ਨਾਲ ਹੀ ਡੈਨੀ ਬਾਬਾ ਜੀ ਵੱਲੋਂ ਆਸ਼ੀਰਵਾਦ ਲੈਣ ਪਹੁੰਚੀ ਸਮੂਹ ਸੰਗਤ ਦਾ ਧੰਨਵਾਦ ਕੀਤਾ ਗਿਆ ਅਤੇ ਭੰਡਾਰੇ ਦੀ ਲੱਖ ਲੱਖ ਵਧਾਈ ਦਿੱਤੀ ਗਈ। ਤੁਸੀਂ ਦੇਖ ਰਹੇ ਹੋ ਬਰਨਾਲਾ ਤੋਂ ਪ੍ਰਦੀਪ ਮਿੱਤਲ ਦੀ ਰਿਪੋਰਟ।
ਅੱਜ ਮੋੜੀ ਨਾ ਕਿਸੇ ਨੂੰ ਇੱਥੋਂ ਬਾਬਾ ਜੀ, ਅੱਜ ਮੋੜੀ ਨਾ ਕਿਸੇ ਨੂੰ ਇੱਥੋਂ ਬਾਬਾ ਜੀ।
ਪੀਰਾਂ ਦੀ। ਮੈਂ ਪ੍ਰਦੀਪ ਮਿੱਤਲ, Recent Times ਤੋਂ ਡਿਸਟ੍ਰਿਕਟ ਇੰਚਾਰਜ ਬਰਨਾਲਾ। ਅੱਜ ਅਸੀਂ ਪਹੁੰਚੇ ਹਾਂ ਬਰਨਾਲਾ ਦੇ ਪਿਆਰਾ ਕਲੋਨੀ ਦੇ ਵਿੱਚ, ਜਿੱਥੇ ਅੱਜ ਡੈਨੀ ਬਾਬਾ ਜੀ ਵੱਲੋਂ ਬਾ- ਪੀਰਾਂ ਦਾ ਸ਼ੁਭ ਦੀਵਾਨ ਜਿਹੜਾ ਸਜਾਇਆ ਗਿਆ ਹੈਗਾ। ਇੱਥੇ ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ ਤੁਸੀਂ ਦੇਖ ਰਹੇ ਹੋਗੇ। ਇਸ ਤੋਂ ਬਾਅਦ ਬਾਬਾ ਜੀ ਸੰਗਤਾਂ ਨੂੰ ਆਸ਼ੀਰਵਾਦ ਦੇਣਗੇ। ਡੈਨੀ ਬਾਬਾ।
ਅੱਜ ਦੇ ਦੀਵਾਨ ਤੇ ਭੰਡਾਰੇ ਦੀਆਂ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ। ਇੱਦਾਂ ਦੇ ਦੀਵਾਨ ਲੱਗਦੇ ਰਹਿਣ, ਸੰਗਤ ਦੇ ਬੇੜੇ ਪਾਰ ਹੁੰਦੇ ਰਹਿਣ, ਸਾਡੀ ਤਾਂ ਇਹੀ ਮਨੋਕਾਮਨਾ ਹੈ। ਧੰਨਵਾਦ।
ਲੱਖ ਲੱਖ ਮੁਬਾਰਕਾਂ। ਇਸ ਦੀਵਾਨ ਤੇ ਪਹੁੰਚੇ ਵੀ ਸੰਗਤ ਦਾ ਧੰਨਵਾਦ ਕਰਦੇ ਆ ਔਰ ਬਾਬਾ ਜੀ ਦੇ ਜਿਹੜੀ ਸੰਗਤ ਆਈ ਆ ਦੂਰੋਂ ਨੇੜਿਓਂ, ਸਭ ਦਾ ਧੰਨਵਾਦ ਕਰਦੇ ਆ। ਲੱਖ ਦਾਤਾ ਜੀ ਦੇ ਜਨਮ ਦਿਨ ਤੇ ਖੁਸ਼ੀ ਦੇ ਵਿੱਚ ਭੰਡਾਰਾ ਔਰ ਦੀਵਾਨ ਲਾਇਆ। ਬਾਬਾ ਜੀ ਸਭ ਨੂੰ ਚੜ੍ਹਦੀ ਕਲਾ ਚ ਰੱਖਣ।